ਦਰਸ਼ਕ ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਨੂੰ ਇਸ ਟਾਈਮ ਲੈ ਕੇ ਆਇਆ ਰਾਜੇਆਣਾ ਪਿੰਡ ਵਿਖੇ। ਰਾਜੇਆਣਾ ਪਿੰਡ ਦੀਆਂ ਤੁਹਾਨੂੰ ਮੇਨ ਰੋਡ ਦੀਆਂ ਤਸਵੀਰਾਂ ਵਿਖਾਉਣੀਆਂ ਚਾਹੁੰਦਾ। ਇੱਕ ਵਾਰ ਤੁਸੀਂ ਦੇਖ ਲਓ, ਗੱਡੀਆਂ ਦੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਤੇ ਲੋਕ ਜਿਹੜੇ ਖੜੇ ਹੈਗੇ ਆ ਤੇ ਕੁਝ ਲੋਕ ਰਸਤਾ ਚੇਂਜ ਕਰਕੇ ਲੰਘਣ ਲਈ ਮਜਬੂਰ ਹੋ ਰਹੇ ਆ ਤੇ ਇਸ ਦੇ ਕੀ ਕਾਰਨ ਹੈਗੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਪਰ ਇੱਕ ਵਾਰ ਤਸਵੀਰਾਂ ਵੇਖ ਲਓ, ਸ਼ੇਅਰ ਕਰ ਲਓ ਤਾਂ ਕਿ ਜਿਹੜੀ ਤੁਹਾਨੂੰ ਵੀ ਸਾਰੀ ਗੱਲਬਾਤ ਦਾ ਪਤਾ ਲੱਗ ਜਾਵੇ। ਤੇ ਇੱਥੇ ਜਿਹੜਾ ਇਸ ਟਾਈਮ ਰਾਜੇਆਣਾ ਪਿੰਡ ਦੇ ਵਿੱਚ ਜਿਹੜਾ ਮੇਨ ਰੋਡ ਦੇ ਉੱਪਰ ਧਰਨਾ ਲੱਗ ਚੁੱਕਿਆ ਹੈਗਾ, ਤੁਸੀਂ ਆਹ ਦੇਖ ਸਕਦੇ ਹੋ, ਜਿੱਥੇ ਨਿਹੰਗ ਜਥੇਬੰਦੀਆਂ ਤੇ ਨਾਲ ਹੋਰ ਆਗੂ ਹੈਗੇ ਆ ਸਰਦਾਰ ਜਗਤਾਰ ਸਿੰਘ ਰਾਜੇਆਣਾ ਦੇ, ਪੰਜ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਨਵਾਂ ਬਣਿਆ, ਉਹਨਾਂ ਦੇ ਆਗੂ ਹੈਗੇ ਆ, ਉਹ ਵੀ ਬੈਠੇ ਆ ਧਰਨੇ ਦੇ ਵਿੱਚ। ਤੇ ਤੁਸੀਂ ਜਿੱਥੇ ਨਿਹੰਗ ਜਥੇਬੰਦੀਆਂ, ਹੋਰ ਜਿਹੜੇ ਇੱਥੋਂ ਦੇ ਲੋਕ ਹੈਗੇ ਆ, ਇਸ ਪਿੰਡ ਦੇ ਵਸਨੀਕ ਹੈਗੇ ਆ, ਸਵਰਨ ਸਿੰਘ ਹੋਣੀ ਖੜੇ ਬੈਠੇ ਹੈਗੇ ਆ, ਨਿਰਮਲ ਸਿੰਘ ਹੋਣੀ ਬੈਠੇ ਹੈਗੇ ਆ, ਸਰਦਾਰ ਜਗਤਾਰ ਸਿੰਘ ਤੇ ਹੋਰ ਵੀ ਬਹੁਤ ਆਗੂ ਬੈਠੇ ਹੈਗੇ ਆ। ਤੇ ਇੱਥੇ ਮਸਲਾ ਕੀ ਆ, ਉਹ ਵੀ ਅਸੀਂ ਗੱਲਬਾਤ ਕਰਾਂਗੇ, ਪਰ ਤਸਵੀਰਾਂ ਜ਼ਰੂਰ ਵੇਖ ਸਕਦੇ ਹੋ, ਕਿਉਂਕਿ ਮੇਨ ਰੋਡ ਆ ਜਿਹੜਾ ਮੋਗਾ ਕੋਟਕਪੂਰਾ ਰੋਡ ਹੈਗਾ, ਰਾਜੇਆਣੇ ਪਿੰਡ ਦੇ ਵਿੱਚ ਇਸ ਟਾਈਮ ਤੇ ਐਮਐਲਏ ਸਰਦਾਰ ਸਾਧੂ ਸਿੰਘ ਸਵਰਗੀ ਦੇ ਗੇਟ ਬਣਿਆ, ਉਸ ਗੇਟ ਦੇ ਕੋਲ ਇਹ ਜਿਹੜਾ ਧਰਨਾ ਇਸ ਟਾਈਮ ਲੱਗ ਚੁੱਕਿਆ ਹੈਗਾ। ਰੋਡ ਇਹ ਜਿਹੜਾ ਬੰਦ ਹੋ ਚੁੱਕਿਆ ਹੈਗਾ ਤੇ ਜਿੰਨੇ ਵੀ ਲੋਕ ਆਉਣ ਜਾਣ ਵਾਲੇ ਹੈਗੇ ਆ, ਕੋਟਕਪੂਰੇ ਤੋਂ ਆ ਰਹੇ ਆ ਜਾਂ ਬਾਘਾ ਪੁਰਾਣਾ ਤੋਂ ਕੋਟਕਪੂਰਾ ਨੂੰ ਜਾ ਰਹੇ ਹੈਗੇ ਆ, ਤਾਂ ਉਹ ਰਸਤਾ ਚੇਂਜ ਕਰਕੇ ਜਾ ਸਕਦੇ ਆ, ਕਿਉਂਕਿ ਇਹ ਰੋਡ ਇਸ ਟਾਈਮ ਬਲੌਕ ਹੋ ਚੁੱਕਿਆ। ਤੇ ਇਹ ਗੱਲਬਾਤ ਜ਼ਰੂਰ ਕਰਾਂਗੇ, ਪਰ ਤੁਸੀਂ ਇੱਕ ਵਾਰ ਤਸਵੀਰਾਂ ਜ਼ਰੂਰ ਵੇਖ ਲਓ, ਜੋ ਕਿ ਜਿਹੜੀ ਸਮੱਸਿਆ ਜਿਹੜੀ ਖੜੀ ਹੋਈ ਹੈ, ਕਿਹੜੇ ਗੱਲ ਨੂੰ ਲੈ ਕੇ ਹੋਈ ਹੈ, ਕਿਉਂ ਹੋਈ ਹੈ, ਕਿਉਂਕਿ ਲੰਘਣ ਵਾਲੇ ਲੋਕ ਥੋੜਾ ਜਿਹਾ ਕਹਿੰਦੇ ਆ ਵੀ ਸਾਨੂੰ ਲੰਘ ਲੈਣ ਦਿਓ। ਉਹਨਾਂ ਦੀ ਪ੍ਰੋਬਲਮ ਵੀ ਸਾਹਮਣੇ ਜਿਹੜੀ ਦਿਖਦੀ ਪਈ ਹੈਗੀ ਆ, ਕਿਉਂਕਿ ਕਿਸੇ ਨੇ ਜੇ ਜਾਣਾ ਹੈਗਾ ਤਾਂ ਉਹਨੂੰ ਸਮੱਸਿਆ ਦਾ ਸਾਹਮਣਾ, ਜਿਵੇਂ ਐਂਬੂਲੈਂਸ ਆ ਗਈ ਆ, ਐਂਬੂਲੈਂਸ ਲੰਘਾਉਣ ਵਾਸਤੇ ਉਹਨਾਂ ਦੀ ਪੂਰੀ ਕੋਸ਼ਿਸ਼ ਹੈਗੀ ਆ ਵੀ ਐਂਬੂਲੈਂਸ ਲੰਘਾਈ ਜਾਵੇ ਸਾਈਡ ਤੇ ਹੋ ਕੇ, ਕਿਉਂਕਿ ਆ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਐਂਬੂਲੈਂਸ ਨੂੰ ਲੰਘਾਉਣ ਵਾਸਤੇ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤੇ ਕਿਉਂਕਿ ਐਂਬੂਲੈਂਸ ਨੂੰ ਕੋਈ ਰੋਕ ਨਹੀਂ ਗੀ, ਕਿਸੇ ਹੋਰ ਨੂੰ ਕੋਈ ਰੋਕ ਨਹੀਂ ਗੀ, ਕੋਈ ਜਿਹੜੇ ਪਹਿਲ ਹੁੰਦੀ ਆ ਤੇ ਪਰ ਦੂਸਰੇ ਹੋਰ ਲੋਕਾਂ ਨੂੰ ਐਂਬੂਲੈਂਸ ਲੰਘ ਚੁੱਕੀ ਹੈਗੀ ਆ। ਤੁਸੀਂ ਇਹ ਰਾਜੇਆਣੇ ਪਿੰਡ ਦੀਆਂ ਤਸਵੀਰਾਂ ਵੇਖ ਰਹੇ ਹੋ, ਜਿੱਥੇ ਇਸ ਟਾਈਮ ਜਿਹੜਾ ਧਰਨਾ ਲੱਗਿਆ ਹੋਇਆ ਹੈ ਤੇ ਸਾਰੇ ਜਿਹੜੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਜਿਹੜੇ ਲੋਕ ਆ, ਉਹ ਵੀ ਇੱਥੇ ਆਏ ਹੋਏ ਆ ਤੇ ਸੰਬੋਧਨ ਵੀ ਕੀਤਾ ਜਾ ਰਿਹਾ ਹੈਗਾ। ਪਰ ਹਜੇ ਗੱਲਬਾਤ ਦਾ ਪੂਰੀ ਦਾ ਉਦੋਂ ਹੀ ਪਤਾ ਲੱਗੂਗਾ ਜਦੋਂ ਅਸੀਂ ਉਹਨਾਂ ਨਾਲ ਉਹਨਾਂ ਦੀ ਬਾਈਟ ਕਰਾਂਗੇ, ਉਹਨਾਂ ਤੋਂ ਪੁੱਛਾਂਗੇ। ਪਰ ਤਸਵੀਰਾਂ ਇੱਕ ਵਾਰ ਜ਼ਰੂਰ ਤੁਸੀਂ ਸ਼ੇਅਰ ਕਰ ਲਓ, ਕਿਉਂਕਿ ਲੰਘਣ ਵਾਲੇ, ਆਉਣ ਜਾਣ ਵਾਲੇ, ਕੋਟਕਪੂਰਾ ਤੋਂ ਆਉਣ ਵਾਲੇ, ਬਾਘਾ ਪੁਰਾਣਾ ਮੋਗਾ ਤੋਂ ਜਾਣ ਵਾਲੇ, ਕੋਟਕਪੂਰਾ ਰੋਡ ਨੂੰ ਜਾਣ ਵਾਲੇ, ਉਹ ਜ਼ਰੂਰ ਧਿਆਨ ਦੇਣ ਵੀ ਥੋੜਾ ਰਸਤਾ ਚੇਂਜ ਕਰਕੇ ਰਾਜੇਆਣਾ ਤੋਂ ਤੁਸੀਂ ਜਾ ਸਕਦੇ ਹੋ, ਕਿਉਂਕਿ ਇੱਥੋਂ ਦੀ ਰਸਤਾ ਇਸ ਟਾਈਮ ਬਲੌਕ ਹੋਇਆ ਵਾ ਤੇ ਪ੍ਰਸ਼ਾਸਨ ਅਜੇ ਨਹੀਂ ਪਹੁੰਚਿਆ ਇੱਥੋਂ ਤੱਕ। ਪਰ ਫਿਲਹਾਲ ਜਿੰਨੇ ਆਗੂ ਜਿਹੜੇ ਇੱਥੇ ਬੈਠੇ ਹੋਏ ਆ, ਉਹਨਾਂ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਪਰ ਤਸਵੀਰਾਂ ਤੁਸੀਂ ਇੱਕ ਵਾਰ ਜ਼ਰੂਰ ਵੇਖ ਲਓ। ਸਮੱਸਿਆ ਦਾ ਅਜੇ ਪੂਰਾ ਉਹਨਾਂ ਨਾਲ ਗੱਲਬਾਤ ਕਰਕੇ ਪਤਾ ਲੱਗੂਗਾ, ਕਿਉਂਕਿ ਮਜ਼੍ਹਬੀ ਸਿੱਖ ਭਾਈਚਾਰੇ ਦੇ ਲੋਕ ਹੀ ਸਾਰੇ ਇੱਥੇ ਇਕੱਠੇ ਹੋਏ ਵੇ ਆ। ਤੇ ਇਹਨਾਂ ਦਾ ਰੋਸ ਹੈਗਾ ਕਿਸੇ ਗੱਲ ਨੂੰ ਲੈ ਕੇ, ਉਹ ਉਹਨਾਂ ਨੂੰ ਪੁੱਛਾਂਗੇ, ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਪੁੱਛਾਂਗੇ ਇੱਕ ਵਾਰ ਵੀ ਕੀ ਸਾਰੀ ਕਹਾਣੀ ਹੈਗੀ ਹੈ। ਤੇ ਮੈਂ ਸਰਦਾਰ ਜਗਤਾਰ ਸਿੰਘ ਰਾਜੇਆਣਾ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰੂੰਗਾ ਤੇ ਉਹਨਾਂ ਤੋਂ ਪੁੱਛਾਂਗੇ, ਸਾਰੀ ਕਹਾਣੀ ਪੁੱਛਦੇ ਹੈਗੇ ਆ। ਤੇ
ਜੀ ਸਾਹਿਬ ਨੂੰ ਕਿਹਾ ਜੀ, ਮੈਂ ਕਿਹਾ ਜੀ ਇਹ
ਬਾਈ ਜੀ, ਜਿਹੜਾ ਤੁਸੀਂ ਧਰਨਾ ਲਾਇਆ, ਕਿਉਂ ਲਾਇਆ ਜੀ?
ਵਿਹਲਾ ਕਰਾਇਆ ਜਾਵੇ।
ਇਹ ਲਾਇਆ
ਔਰ ਉਹਦੇ ਵਿੱਚ 7 ਤਰੀਕ ਨੂੰ ਬਾਬਾ ਜੀਵਨ ਸਿੰਘ ਦਾ
ਪਿਛਲੀ ਪੰਚਾਇਤਾਂ ਵੱਲੋਂ ਕਮਿਊਨਿਟੀ ਸੈਂਟਰ ਬਣਾਇਆ ਸੀ ਗਰੀਬਾਂ ਵਾਸਤੇ, ਵਿਆਹ ਸ਼ਾਦੀਆਂ ਕਰਨ ਵਾਸਤੇ, ਜਿਨ੍ਹਾਂ ਦੇ ਘਰ ਭੀੜੇ ਆ, ਉਹਨਾਂ ਕੋਲ ਉਹਨਾਂ ਸਾਧਨ ਨਹੀਂ ਹੁੰਦੇ ਗੇ। ਉਹਦੇ ਵਿੱਚ ਬੜਾ ਬੰਦੋਬਸਤ ਕੀਤਾ। 24 ਲੱਖ ਰੁਪਇਆ ਗ੍ਰਾਂਟ ਮਿਲੀ ਸੀ ਸਰਕਾਰ ਤੋਂ। ਉਹਦਾ ਚਾਰ ਦੀਵਾਰੀ ਕੀਤੀ, 1 ਕਿੱਲਾ, 1 ਕਿੱਲਾ ਦੀ ਬਾਉਂਡਰੀ ਕਰਕੇ, ਅਤੇ ਉਹਦੇ ਭੱਠੀਆਂ ਭੁੱਠੀਆਂ ਸਾਰਾ ਕੁਝ ਬਣਾ ਕੇ ਉਹਨਾਂ ਗਰੀਬਾਂ ਵਾਸਤੇ ਸਾਰੀ ਸਹੂਲਤ ਮੁਹੱਈਆ ਕੀਤੀ। ਫਿਰ ਦੂਜੀ ਸਰਪੰਚ ਪੰਚਾਇਤ ਬਣੀ, ਉਹਨਾਂ ਨੇ ਵੀ ਉਹ ਤੇ ਖਰਚਾ ਕੀਤਾ, ਉਹਨਾਂ ਨੇ ਵੀ ਉਹ ਡਿਵੈਲਪਮੈਂਟ ਕਰਾਈ। ਹੁਣ ਜਿਹੜੀ ਤੀਜੀ ਪੰਚਾਇਤ ਆਈ ਆ, ਇਹਨਾਂ ਨੇ ਜਿਹੜੀ ਕਿ ਗਾਈਆਂ, ਫਸਲਾਂ ਦੀ ਰਾਖੀ ਵਾਸਤੇ ਗਾਈਆਂ ਨੂੰ ਠੇਕਾ ਦਿੱਤਾ, ਉਹ 7 ਲੱਖ ਰੁਪਈਆ ਸਾਲ ਦਾ ਉਹਨਾਂ ਨੂੰ ਇਕੱਠਾ ਕਰਕੇ ਪਿੰਡ ਨੂੰ ਦਿੱਤਾ ਜਾਂਦਾ। ਜਿਹੜਾ ਸਰਪੰਚ ਆ ਮਨਜੀਤ ਸਿੰਘ, ਉਹਨੇ ਉਸ ਬਿਲਡਿੰਗ ਦੇ ਵਿੱਚ ਉਹਨਾਂ ਨੂੰ ਬਾਤਾ ਵੀ ਤੁਸੀਂ ਇੱਥੇ ਬੈਠੋ। ਉੱਥੇ ਬਹੁਤ ਗਲਤ ਕੰਮ ਹੁੰਦੇ ਆ, ਨਜਾਇਜ਼ ਗਲਤ ਗੱਲਾਂ ਹੁੰਦੀਆਂ ਉੱਥੇ, ਬੜਾ ਗੰਦ ਪਾਇਆ ਵਾ। ਇਸ ਕਰਕੇ ਡੀਸੀ ਸਾਹਿਬ ਨੂੰ ਅਸੀਂ ਮਿਲੇ ਵੀ ਜਿਹੜੇ ਕੰਮ ਵਾਸਤੇ ਬਣਾਇਆ ਸੀ ਇਹ, ਵੀ ਉਹਦੇ ਵਾਸਤੇ ਯੂਜ਼ ਨਹੀਂ ਹੋ ਰਿਹਾ। ਇੱਕ ਗੁੱਜਰ ਭਾਈਚਾਰਾ ਬਾਹਰੋਂ ਆ ਕੇ ਉਹਦੀ ਵਰਤੋਂ ਕਰ ਰਿਹਾ। ਉਹਨਾਂ ਨੇ ਉਦੋਂ ਹੀ ਡੀਡੀਪੀਓ ਸਾਹਿਬ ਨੂੰ ਆਪਦੇ ਕੋਲ ਬੁਲਾ ਕੇ, ਐਸਡੀਐਮ ਸਾਹਿਬ ਨੂੰ ਫੋਨ ਕਰਕੇ, ਬੀਡੀਓ ਨੂੰ ਕਰਕੇ ਵੀ ਇਹ ਤੁਰੰਤ ਖਾਲੀ ਕਰਾਓ ਤੇ ਜਿਹੜੀ ਦਸਮੰਤ ਵਾਸਤੇ ਚੀਜ਼ ਬਣੀ ਹੈ, ਉਹਦੇ ਵਾਸਤੇ ਵਰਤੋਂ ਕੀਤੀ ਜਾਵੇ। ਤੇ ਉਹ ਦੋ ਤਿੰਨ ਦਿਨ ਬਾਅਦ ਸਰਪੰਚ ਨੂੰ ਵੀ ਉਹਨਾਂ ਨੇ ਫੋਨ ਕੀਤਾ ਵੀ ਭਾਈ ਇਹ ਖਾਲੀ ਕਰਾ। ਉਹਨੇ ਦੋ ਤਿੰਨ ਦਿਨ ਤਾਲਾ ਵਾਲਾ ਲਾ ਕੇ ਫਿਰ ਖਾਲੀ ਕਰਾਤਾ ਤੇ ਅਸੀਂ ਉਹਦੀ ਸਫਾਈ ਸਫੂਈ ਕਰਵਾਤੀ ਸਾਰਾ ਕੁਝ। ਉਹਨੇ ਜਨਮ ਦਿਹਾੜਾ ਬਣਾਉਣਾ ਸੀਗਾ 7 ਤਰੀਕ ਦਾ ਉੱਥੇ ਬਾਬੇ ਦਾ, ਤੇ ਫੰਕਸ਼ਨ ਕਰਨਾ ਸੀ ਬਹੁਤ ਵੱਡਾ। ਉੱਥੇ ਉਦੋਂ ਸਫਾਈ ਕਰਨ ਤੋਂ ਬਾਅਦ ਰਾਤ ਨੂੰ ਉਹਨੇ ਫਿਰ ਜਿੰਦੇ ਤੋੜ ਕੇ ਉੱਥੇ ਅਵਾਰਾ ਪਸ਼ੂ ਤੇ ਉਹੀ ਗੁੱਜਰ ਭਾਈਚਾਰੇ ਨੂੰ ਉੱਥੇ ਫਿਰ ਲਿਆ ਕੇ ਵਾੜਤਾ। ਤੇ ਜਿਹੜੇ ਛੋਟੀ ਜਾਤ ਦੇ ਸੀਗੇ, ਐਸਸੀ ਭਾਈਚਾਰੇ ਦੇ ਸਫਾਈ ਕਰਦੇ ਸੀਗੇ, ਉਹਨਾਂ ਨੂੰ ਅਪਸ਼ਬਦ ਬੋਲੇ, ਤੇ ਜਿਹੜੀ ਕਿ ਉਹਨਾਂ ਦੀ ਬਹੁਤ ਬੇਇੱਜ਼ਤੀ ਕੀਤੀ। ਇਸ ਕਰਕੇ ਸਾਰੇ ਪਿੰਡ ਨੇ ਮਹਿਸੂਸ ਕੀਤਾ ਕਿ ਵੀ ਇਹ ਗਰੀਬਾਂ ਵਾਸਤੇ ਚੀਜ਼ ਬਣੀ ਸੀ, ਉਹਨਾਂ ਵਾਸਤੇ ਇਹ।
ਇਹ ਤੁਹਾਡੀ ਦੁਬਾਰਾ ਹੁਣ ਪ੍ਰਸ਼ਾਸਨ ਨਾਲ ਗੱਲ ਹੋਈ ਹੁਣ ਫਿਰ?
ਨਹੀਂ, ਦੁਬਾਰੇ ਨਹੀਂ ਹੋਈ।
ਔਰ ਮੈਂ
ਬਾਰੇ ਨਹੀਂ ਸਾਡੀ ਗੱਲ ਹੋਈ। ਤੇ ਹੁਣ ਅਸੀਂ ਟੈਲੀਗ੍ਰਾਮਾਂ ਦਿੱਤੀਆਂ ਡੀਸੀ ਸਾਹਿਬ ਨੂੰ ਵੀ, ਐਸਐਸਪੀ ਸਾਹਿਬ ਨੂੰ ਵੀ, ਵੀ ਸਾਡੇ ਨਾਲ ਆਹ ਧੱਕਾ ਹੋ ਰਿਹਾ, ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਵੀ ਉਹ ਜਿਹੜਾ ਕਮਿਊਨਿਟੀ ਹਾਲ ਆ, ਉਹਨੂੰ ਖਾਲੀ ਕਰਾ ਕੇ ਸਰਪੰਚ ਦੇ ਨੇ ਜਿਹੜਾ ਡੀਸੀ ਸਾਹਿਬ ਦੇ ਆਰਡਰਾਂ ਦੀ ਉਲੰਘਣਾ ਕੀਤੀ ਆ ਅਤੇ ਅਪਸ਼ਬਦ ਬੋਲੇ ਭਾਈਚਾਰੇ ਨੂੰ, ਉਹਦੇ ਤੇ ਪਰਚਾ ਦਰਜ ਕੀਤਾ ਜਾਵੇ।
ਇਹ ਸਨ ਸਰਦਾਰ ਜਗਤਾਰ ਸਿੰਘ ਰਾਜੇਆਣਾ, ਇਹਨਾਂ ਵੱਲੋਂ ਦੱਸੀ ਗਈ ਕੋਈ ਕਮਿਊਨਿਟੀ ਸੈਂਟਰ ਬਣਾਇਆ ਗਿਆ ਸੀ ਕੁਝ ਸਾਲ ਪਹਿਲਾਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਨਾਲ ਬਣਾਇਆ ਗਿਆ। ਉਦੋਂ ਬਾਅਦ ਦੇ ਵਿੱਚ ਕਾਂਗਰਸ ਸਰਕਾਰ ਆਉਂਦੀ ਹੈ, ਉਹਨਾਂ ਵੱਲੋਂ ਕਹਿੰਦੇ ਪੈਸੇ ਲਾਏ ਗਏ। ਫਿਰ ਹੁਣ ਦੁਬਾਰਾ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਕਹਿੰਦੇ ਵੀ ਉਹਨਾਂ ਵੱਲੋਂ ਜਿਹੜਾ ਇਹ ਕਮਿਊਨਿਟੀ ਸੈਂਟਰ ਹੈ ਕਿਸੇ ਆਮ ਗੁੱਜਰ ਭਾਈਚਾਰੇ ਨੂੰ ਇਸ ਕਰਕੇ ਦੇ ਦਿੱਤਾ ਗਿਆ ਵੀ ਕਿਉਂਕਿ ਉਹ ਕੋਈ ਗਊਆਂ ਵਗੈਰਾ ਜਿਹੜੀਆਂ ਪਿੰਡ ਦੀਆਂ ਸਾਂਭਦੇ ਆ ਤੇ ਉੱਥੇ ਉਹਨਾਂ ਨੂੰ ਬਿਠਾਇਆ। ਜਦੋਂ ਖਾਲੀ ਕਰਾਇਆ ਤਾਂ ਉਦੋਂ ਬਾਅਦ ਦੇ ਵਿੱਚ ਸਫਾਈ ਕੀਤੀ ਜਾਂਦੀ ਆ, ਫਿਰ ਉਹ ਕਮਿਊਨਿਟੀ ਸੈਂਟਰ ਨੂੰ ਮਤਲਬ ਉਹਨਾਂ ਵੱਲੋਂ ਦੁਬਾਰਾ ਉਹੀ ਬੰਦੇ ਨੂੰ ਫਿਰ ਬਿਠਾ ਦਿੱਤਾ ਜਾਂਦਾ। ਇਹ ਸਾਰੀ ਕਹਾਣੀ ਨੂੰ ਲੈ ਕੇ ਜਿਹੜਾ ਰੋਸ ਆ ਇੱਥੇ ਜਿਹੜਾ ਤੁਸੀਂ ਦੇਖ ਰਹੇ ਹੋ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਹੋਰ ਸਵਰਨ ਸਿੰਘ ਹੋਣੀ ਬੈਠੇ ਹੈਗੇ ਆ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਅਸੀਂ ਵੀ ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੈਗੇ ਆ। ਪੁਲਿਸ ਦੀ ਗੱਡੀ ਵੀ ਆ ਚੁੱਕੀ ਹੈਗੀ ਆ, ਕਿਉਂਕਿ ਪ੍ਰਸ਼ਾਸਨ ਹੁਣ ਇੱਥੇ ਪਹੁੰਚਿਆ ਹੈਗਾ ਤੇ ਲੋਕ ਆ ਜਿਹੜੇ ਆਉਣ ਜਾਣ ਵਾਲੇ, ਉਹਨਾਂ ਦੀ ਜਿਹੜੀ ਸਮੱਸਿਆ ਲਗਾਤਾਰ ਜਿਹੜੀ ਵੱਧਦੀ ਜਾ ਰਹੀ ਹੈਗੀ ਆ ਤੇ ਆਉਣ ਜਾਣ ਵਾਲਿਆਂ ਨੂੰ ਜਿਹੜੀ ਸਮੱਸਿਆ ਦਾ ਹੱਲ ਆ ਜਿਹੜਾ ਉਹ ਹੁਣ ਕੀ ਪੁਲਿਸ ਆ ਕੇ ਕਰਾਉਂਦੀ ਹੈ, ਨਹੀਂ ਕਰਾਉਂਦੀ ਹੈ, ਉਹ ਇਹਨਾਂ ਨਾਲ ਗੱਲਬਾਤ ਕਰਾਂਗੇ ਇੱਕ ਵਾਰ।
ਜਿਹਦੇ ਵਿੱਚ ਗੁੱਜਰ ਬਿਠਾ ਕੇ ਨੇ।
ਸਵਰਨ ਸਿੰਘ ਹੋਣੀ ਵੀ ਜਿਹੜੇ ਆਗੂ ਹੈਗੇ ਆ, ਮਤਲਬ ਐਸਸੀ ਭਾਈਚਾਰੇ ਨਾਲ ਸੰਬੰਧਿਤ ਸਾਰੇ ਆਗੂ ਹੈਗੇ ਆ। ਸਵਰਨ ਸਿੰਘ, ਜਿਵੇਂ ਜਗਤਾਰ ਸਿੰਘ ਉਹਨਾਂ ਨੇ ਦੱਸਿਆ ਹੈਗਾ ਵੀ ਇੱਥੇ ਸਮੱਸਿਆ ਕਮਿਊਨਿਟੀ ਸੈਂਟਰ ਨੂੰ ਲੈ ਕੇ ਹੈਗੀ ਹੈ, ਤੇ ਤੁਹਾਡੀ ਕਿਸੇ ਨਾਲ ਗੱਲਬਾਤ ਹੋਈ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ ਵੀ ਤੁਸੀਂ ਇਸ ਧਰਨੇ ਵਿੱਚ ਆ ਕੇ ਜਿਹੜੀ ਸਰਕਾਰ ਪ੍ਰਤੀ ਜਿਹੜੀ ਸਾਡਾ ਰੋਸ ਹੈਗਾ, ਉਹਨੂੰ ਸਰਕਾਰ ਪ੍ਰਤੀ ਪਹੁੰਚਾਓਗੇ। ਇਸੇ ਵਿੱਚ ਮੈਂ ਸਵਰਨ ਸਿੰਘ ਅਜੀਤਵਾਲ, All India Mazhabi Sikh Welfare Association ਦਾ ਨੈਸ਼ਨਲ ਪ੍ਰੈਜ਼ੀਡੈਂਟ ਪੋਲੀਟੀਕਲ ਵਿੰਗ ਦਾ, ਤੇ ਇੱਥੇ ਅਸੀਂ ਇਸ ਧਰਨੇ ਵਿੱਚ ਸ਼ਾਮਲ ਹੋਏ ਆ ਸਾਡੀ ਜਥੇਬੰਦੀ। ਉਹਦਾ ਕਾਰਨ ਇਹ ਹੈ ਕਿ ਇੱਥੇ ਇੱਕ ਗਰੀਬ ਪੈਲਸ ਬਣਿਆ ਸੀ, ਜਿਸ ਦੇ ਵਿੱਚ ਹਰ ਗਰੀਬ ਬੰਦਾ, ਉਸ ਵਿੱਚ ਕੋਈ ਇੱਕ ਜਾਤੀ ਦਾ ਨਹੀਂ ਸੀ, ਕਿਸੇ ਵੀ ਜਾਤੀ ਦਾ ਹੋਵੇ, ਉਹ ਗਰੀਬ ਬੰਦਾ ਜਿਹੜਾ ਸੀ ਉੱਥੇ ਛੋਟੇ ਫੰਕਸ਼ਨ ਜਿਹੜੇ ਕਰ ਸਕਦਾ ਸੀਗਾ, ਕਿਉਂਕਿ ਜਿਹੜੇ ਵੱਡੇ ਵੱਡੇ ਪੈਲਸਾਂ 'ਚ ਫੰਕਸ਼ਨ ਹੁੰਦੇ ਸੀ ਵੀ ਗਰੀਬ ਬੰਦਾ ਉੱਥੋਂ ਤੱਕ ਦਾ ਕਰਨ ਦੇ ਸਮਰੱਥ ਨਹੀਂ ਸੀ ਵੀ ਇਹ ਛੋਟੇ ਛੋਟੇ ਜਿਹੜੇ ਆ ਵੀ ਜੇ ਕਿਸੇ ਦੇ ਫੰਕਸ਼ਨ ਆ ਤਾਂ ਉੱਥੇ ਕੀਤੇ ਜਾਣ। ਉਸ ਜਿਹੜਾ ਗਰੀਬ ਪੈਲਸ ਬਣਿਆ ਸੀ, ਉਸ ਪੈਲਸ ਵਿੱਚ ਇੱਥੋਂ ਦੀ ਹੁਣ ਦੀ ਪੰਚਾਇਤ ਨੇ ਉਸ ਵਿੱਚ ਪਸ਼ੂ ਛੱਡਣੇ ਸ਼ੁਰੂ ਕਰਤੇ ਤੇ ਉਹ ਜਿਹੜਾ ਕਬਜ਼ਾ ਗੁੱਜਰਾਂ ਨੂੰ ਦੇਤਾ, ਜਿਹੜਾ ਕਿ ਗੈਰ ਕਾਨੂੰਨੀ ਹੋ ਗਿਆ। ਪਹਿਲੀ ਗੱਲ ਤਾਂ ਸਰਕਾਰੀ ਜਗ੍ਹਾ ਤੇ ਕਿਸੇ ਨੂੰ ਕਬਜ਼ਾ ਕਰਵਾਉਣਾ ਉਹ ਗਲਤ ਹੈ। ਦੂਜੀ ਗੱਲ ਵੀ ਜਿਸ ਪਰਪਸ ਲਈ ਜਿਹੜੀ ਜਗ੍ਹਾ ਬਣੀ ਉਸ ਪਰਪਸ ਨੂੰ ਬਣਨਾ ਚਾਹੀਦਾ। ਤੀਜੀ ਗੱਲ ਵੀ ਜਿਹੜੀ ਜਗ੍ਹਾ ਬਣੀ ਹੋਈ ਬਣੀ ਗਰੀਬਾਂ ਵਾਸਤੇ ਹੈ, ਨਾ ਕਿ ਇੱਕ ਜਾਤੀ ਤੇ ਨਹੀਂ, ਸਾਰੀਆਂ ਜਾਤਾਂ ਦੇ ਵਾਸਤੇ, ਗਰੀਬਾਂ ਵਾਸਤੇ ਬਣੀ ਸੀ ਵੀ ਕੋਈ ਨਿੱਕੇ ਮੋਟੇ ਫੰਕਸ਼ਨ ਕਰ ਲੈਣ। ਪਰ ਜੇ ਅਸੀਂ ਗਰੀਬਾਂ ਦਾ ਭਲਾ ਨਹੀਂ ਕਰ ਸਕਦੇ, ਜਿਹੜੀ ਉਹਨਾਂ ਨੂੰ ਸਹੂਲਤ ਮਿਲੀ, ਜੇ ਉਸ ਤੋਂ ਵੀ ਆਪਾਂ ਉਹਨਾਂ ਨੂੰ ਖੋਹਣੇ ਆ, ਤੇ ਇਹ ਤਾਂ ਬਹੁਤ ਮੰਦਭਾਗੀ ਗੱਲ ਹੈ।
ਸੋ ਅਸੀਂ ਆਪਣੀ ਜਥੇਬੰਦੀ ਨੂੰ ਬੇਨਤੀ ਕਰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੇ ਪਿੰਡ ਦੀ ਪੰਚਾਇਤ ਨੂੰ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਮਸਲਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ ਤੇ ਜਿਹੜਾ ਗਰੀਬ ਪੈਲਸ ਹੈ ਇਹਨੂੰ ਖਾਲੀ ਕਰਾ ਕੇ, ਤਾਂ ਕਿ ਜਿਹਦੇ ਵਿੱਚ ਗਰੀਬ ਲੋਕ ਆ ਜਿਹੜੇ ਆਪਣਾ ਜਿਹੜਾ ਨਿੱਕਾ ਮੋਟਾ ਫੰਕਸ਼ਨ ਕਰ ਸਕਣ। ਤੇ ਆਉਣ ਵਾਲਾ ਜਿਹੜਾ 7 ਤਰੀਕ ਨੂੰ ਬਾਬਾ ਜੀਵਨ ਸਿੰਘ ਦਾ ਦਿਹਾੜਾ ਮਨਾਉਣ ਵਾਸਤੇ ਜਗ੍ਹਾ ਜਿਹੜੀ ਹੈ ਸਰਕਾਰ ਪ੍ਰਸ਼ਾਸਨ ਨੇ ਇਹਨਾਂ ਨੂੰ ਕਹਿਤਾ ਸੀ ਖਾਲੀ ਕਰ ਦਿਓ, ਖਾਲੀ ਕਰਨ ਤੋਂ ਬਾਅਦ ਫਿਰ ਉਹਨੂੰ ਕਬਜ਼ਾ ਕਰ ਲਿਆ ਗਿਆ। ਅਸੀਂ ਬੇਨਤੀ ਕਰਦੇ ਵੀ ਇਸ ਗੱਲ ਨੂੰ ਇੱਥੇ ਹੀ ਖਤਮ ਕਰਕੇ ਇਹ ਜਿਹੜਾ ਗਰੀਬ ਪੈਲਸਾਂ ਨੂੰ ਖਾਲੀ ਕਰ ਦਿੱਤਾ ਜਾਏ, ਤਾਂ ਜੋ ਲੋਕ ਉੱਥੇ, ਜਿਹੜੇ ਗਰੀਬ ਲੋਕ ਉੱਥੇ ਆਪਣਾ ਨਿੱਕਾ ਮੋਟੇ ਫੰਕਸ਼ਨ ਹੈ ਜਿਹੜੇ ਵੀ ਆਪਣੀ ਸਮਰੱਥਾ ਅਨੁਸਾਰ ਸ਼ੋਅ ਕਰ ਸਕਦੇ ਉਹਨੂੰ ਕਰ ਸਕਦੇ।
ਇਹ ਸਨ ਸਵਰਨ ਸਿੰਘ ਜਿਹੜੇ ਆਗੂ ਹੈਗੇ ਆ, ਇਹਨਾਂ ਵੱਲੋਂ ਵੀ ਜਿਹੜੀ ਸਾਰੀ ਗੱਲਬਾਤ ਦੱਸੀ ਗਈ ਹੈਗੀ ਹੈ। ਤੇ ਜਿਹੜੀ ਇਸ ਟਾਈਮ ਜਿਹੜੀ ਸਮੱਸਿਆ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ, ਸਮੱਸਿਆ ਜੀ ਗੰਭੀਰ ਬਣਦੀ ਜਾ ਰਹੀ ਹੈ ਲਗਾਤਾਰ। ਤੇ ਇਹਨਾਂ ਵੱਲੋਂ ਸਰਦਾਰ ਜਗਤਾਰ ਸਿੰਘ ਉਹਨਾਂ ਨਾਲ ਗੱਲਬਾਤ ਇਹੀ ਕੀਤੀ, ਉਹਨਾਂ ਨੇ ਵੀ ਦੱਸਿਆ, ਸਵਰਨ ਸਿੰਘ ਉਹਨਾਂ ਨੇ ਦੱਸਿਆ ਤੇ ਨਿਰਮਲ ਸਿੰਘ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਜੀ ਸਰਪੰਚ ਦੇ ਪਲੀ ਲੈ ਰਹੇ ਆ ਵੀ ਇਹ ਗ੍ਰਾਮ ਪੰਚਾਇਤ ਰਾਜੇਆਣਾ ਦੇ ਅੰਡਰ ਹੈ। ਇਹ ਅਸੀਂ ਜੋ ਪੰਚਾਇਤ ਆ ਜੋ ਮਰਜ਼ੀ ਕਰ ਸਕਦੇ ਆ। ਇਹ ਤਿੰਨਾਂ ਪੰਚਾਇਤਾਂ ਦੀ ਸ਼ਾਮਲਾਟ ਆ, ਜਿਹੜੀ ਕਿ ਤਿੰਨਾਂ ਜਿਹੜੀ ਇਹ ਤਕਸੀਮ ਨਹੀਂ ਹੋਈਗੀ। ਮੁਸ਼ਤਰਕਾ ਖਾਤਾ ਰਾਜੇਆਣਾ ਦੇ ਖਾਤਾ ਹੀ ਬੋਲਦਾ। ਜਦੋਂ ਜ਼ਮੀਨ ਦੀ ਬੋਲੀ ਹੁੰਦੀ ਆ ਤਾਂ ਉਦੋਂ ਜਵਾਨੀ ਤਿੰਨਾਂ ਪੰਚਾਇਤਾਂ 'ਚ ਵੰਡੀ ਜਾਂਦੀ ਆ। ਇਸ ਕਰਕੇ ਇਹ ਜਿਹੜੀ ਪਲੀ ਆ, ਇਹ ਬਿਲਕੁਲ ਗਲਤ ਆ। ਇਹਦੇ ਉੱਤੇ ਜੋ ਡੀਸੀ ਸਾਹਿਬ ਦੀ ਉਲੰਘਣਾ ਕੀਤੀ ਆ ਦੇ ਹੁਕਮਾਂ ਦੀ, ਇਹ ਤੇ ਪਰਚਾ ਦਰਜ ਹੋਣਾ ਚਾਹੀਦਾ ਤੇ ਜਿਹੜਾ ਉੱਥੇ ਗੁੱਜਰ ਭਾਈਚਾਰੇ ਨੂੰ ਪਾਇਆ ਉਹਨਾਂ ਨੂੰ ਕੱਢਿਆ ਜਾਵੇ ਅਤੇ ਜਿਹੜੀ ਜਿਨ੍ਹਾਂ ਦੀ ਅਤੇ ਬਣੀ ਜਗ੍ਹਾ ਉਹਨਾਂ ਦੀ ਵਰਤੋਂ ਚ ਆ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਗਤਾਰ ਸਿੰਘ ਰਾਜੇਆਣਾ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਵੀ ਉਹਨਾਂ ਬੰਦਿਆਂ ਦੇ ਉੱਤੇ ਉਹਨਾਂ ਨੂੰ ਉੱਥੋਂ ਕੱਢਿਆ ਜਾਵੇ ਤੇ ਜਿਹੜੇ ਸੰਬੰਧਿਤ ਲੋਕ ਹੈਗੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਤਸਵੀਰਾਂ ਤੁਹਾਨੂੰ ਰਾਜੇਆਣੇ ਦੀਆਂ ਦਿਖਾ ਦਿੱਤੀਆਂ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚ ਚੁੱਕਿਆ ਹੈਗਾ ਤੇ ਇਹ ਸਮੱਸਿਆ ਦਾ ਹੱਲ ਕਿਵੇਂ ਹੋਊਗਾ, ਇਹ ਸਮੇਂ ਦੀਆਂ ਗੱਲਾਂ ਰਹਿਣਗੀਆਂ। ਪਰ ਮੈਂ ਤੁਹਾਨੂੰ ਤਸਵੀਰਾਂ ਲਗਾਤਾਰ ਜਿਹੜੀਆਂ ਕੀ ਇਹ ਸਮੱਸਿਆ।